ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲਬਾਤ ਉਹਨਾਂ ਲੋਕਾਂ ਪ੍ਰਤੀ ਕਰਨੀ ਹੈ ਜਿਹੜੇ ਬਾਤ ਦਾ ਬਤੰਗੜ ਬਣਾਉਂਦੇ ਆ ਔਰ ਕੋਈ ਮੂੰਹ ਸਿਰ ਕਿਸੇ ਗੱਲਬਾਤ ਦਾ ਹੁੰਦਾ ਨਹੀਂ। ਦਿਲਜੀਤ ਦੁਸਾਂਝ ਦੀ ਜਿਹੜੀ ਫਿਲਮ ਰਿਲੀਜ਼ ਹੋਈ ਹੈ Sardar ji 3, ਉਹਨੇ ਰਿਕਾਰਡ ਤੋੜ ਦਿੱਤੇ ਔਰ ਜਿਹੜੇ ਬੰਦੇ ਉਹਨੂੰ ਦੇਸ਼ ਵਿਰੋਧੀ, ਦੇਸ਼ ਧਰੋਹੀ, ਗਦਾਰ ਕਹਿੰਦੇ ਸੀ, ਉਹਨਾਂ ਦੇ ਮੂੰਹ ਤੇ ਕਰਾਰੀ ਚਪੇੜ ਵੱਜੀ ਹੈ। ਦੋ ਤਿੰਨ ਬੰਦੇ ਬਾਲੀਵੁੱਡ ਦੇ ਵਿੱਚ, ਜਿਵੇਂ ਗੁਰੂ ਰੰਧਾਵਾ ਹੋ ਗਿਆ, ਮੀਕਾ ਸਿੰਘ ਹੋ ਗਿਆ, ਇਹਨਾਂ ਨੇ ਬਹੁਤ ਹੀ ਜ਼ਿਆਦਾ ਟਰੋਲ ਕੀਤਾ ਸੀ ਦਿਲਜੀਤ ਦੁਸਾਂਝ ਨੂੰ। ਇਹਨਾਂ ਨੂੰ ਵੀ ਸਬਕ ਮਿਲ ਗਿਆ ਹੋਣਾ, ਅਕਲ ਟਿਕਾਣੇ ਆ ਗਈ ਹੋਣੀ ਹੈ। ਹੁਣ ਮੈਂ ਆਪਣੀ ਗੱਲ ਥੋੜ੍ਹੀ ਜਿਹੀ ਕਰ ਦਿੰਦਾ। ਮੈਂ ਉਹ ਬੰਦਾ ਜਿਹੜਾ ਸਹੀ ਨੂੰ ਸਹੀ, ਗਲਤ ਨੂੰ ਗਲਤ ਕਹਿ ਦਿੰਦਾ। ਜਿੱਥੇ ਦਿਲਜੀਤ ਦੁਸਾਂਝ ਗਲਤ ਹੈ, ਉੱਥੇ ਗਲਤ ਹੀ ਰਹੂਗਾ, ਮੈਂ ਅੱਜ ਵੀ ਕਹਿਣਾ। ਪਰ ਜਿੱਥੇ ਉਹ ਸਹੀ ਹੈ, ਉੱਥੇ ਸਹੀ ਕਹਿਣਾ ਵੀ ਮੇਰਾ ਫਰਜ਼ ਬਣਦਾ ਹੈ। ਜਿਹੜੀ ਫਿਲਮ Sardar ji 3 ਦਾ ਵਿਰੋਧ ਹੋਇਆ ਸੀ, ਉਹਦੇ ਵਿੱਚ ਹੋਰ ਬੰਦੇ ਵੀ ਹੈਗੇ ਨੇ ਜਿਨ੍ਹਾਂ ਦਾ ਕਿਰਦਾਰ ਹੋ ਫਿਲਮ ਦੇ ਵਿੱਚ, ਔਰ ਜਿਨ੍ਹਾਂ ਨੇ ਫਿਲਮ ਨੂੰ ਬਣਾਇਆ, ਪ੍ਰੋਡਿਊਸਰ, ਡਾਇਰੈਕਟਰ, ਰਾਈਟਰ, ਉਹਨਾਂ ਦਾ ਕਿਸੇ ਨੇ ਵਿਰੋਧ ਨਹੀਂ ਕੀਤਾ, ਪਰ ਇਹ ਫਿਲਮ ਨੇ ਰਿਕਾਰਡ ਤੋੜ ਦਿੱਤਾ। ਜਿਹੜੇ ਵਿਰੋਧ ਕਰਨ ਵਾਲੇ ਸੀ, ਤੰਜ ਕੱਸਣ ਵਾਲੇ ਸੀ, ਉਹਨਾਂ ਦਾ ਮੂੰਹ ਬੰਦ ਕਰਾ ਦਿੱਤਾ। ਹੁਣ ਜਿਹੜੀ ਮੈਂ ਗੱਲ ਇੱਥੇ ਇੱਕ ਹੋਰ ਐਡ ਕਰਨੀ ਹੈ, ਉਹਦੇ ਵੱਲ ਥੋੜ੍ਹਾ ਜਿਹਾ ਧਿਆਨ ਦਿਓ। ਆਹ ਸਾਡੇ ਜਿਹੜੇ ਅਖੌਤੀ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਇਹ ਬੜਾ ਰੌਲਾ ਪਾਉਂਦੇ ਸੀ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮਜ਼ਦੂਰ ਦੀ ਗੱਲ ਇਹ ਕੀ ਕਰਨਗੇ? ਦਿਲਜੀਤ ਦੁਸਾਂਝ ਨੇ ਜਦੋਂ ਅੰਦੋਲਨ ਹੋਇਆ ਸੀ ਦਿੱਲੀ ਦੇ ਵਿੱਚ, ਕਿਸਾਨੀ ਅੰਦੋਲਨ, ਉਦੋਂ 2 ਕਰੋੜ ਰੁਪਈਆ ਫੰਡ ਦਿੱਤਾ ਸੀ ਇਹਨਾਂ ਨੂੰ, ਇੱਕ ਕਿਸਾਨ ਹੋਣ ਦੇ ਨਾਂ ਤੇ, ਪੰਜਾਬੀ ਹੋਣ ਦੇ ਨਾਂ ਤੇ, ਸਿੱਖ ਹੋਣ ਦੇ ਨਾਂ ਤੇ ਉਹਨੇ ਬਹੁਤ ਵੱਡੀ ਰਾਸ਼ੀ ਜਿਹੜੀ ਹੈ ਫੰਡ ਵਜੋਂ ਦਿੱਤੀ, 2 ਕਰੋੜ ਰੁਪਈਆ। ਤੇ ਹੁਣ ਜਦੋਂ ਦਿਲਜੀਤ ਦੁਸਾਂਝ ਦਾ ਵਿਰੋਧ ਹੋਇਆ, ਉਦੋਂ ਇਹਨਾਂ ਅਖੌਤੀ ਜਥੇਬੰਦੀਆਂ ਵਿੱਚੋਂ ਇੱਕ ਵੀ ਕਿਸੇ ਕਿਸਾਨ ਆਗੂ ਦਾ ਬਿਆਨ ਨਹੀਂ ਆਇਆ ਦਿਲਜੀਤ ਦੁਸਾਂਝ ਦੇ ਹੱਕ ਵਿੱਚ। ਤੁਸੀਂ ਅੰਦਾਜ਼ਾ ਲਾਓ ਵੀ ਜੇ ਇਹ ਕਿਸਾਨ ਆਗੂ ਜਿਹੜਾ ਬੰਦਾ ਇਹਨਾਂ ਨੂੰ 2 ਕਰੋੜ ਰੁਪਇਆ ਫੰਡ ਦੇ ਸਕਦਾ ਹੈ, ਜੇ ਉਹਦੇ ਹੱਕ ਵਿੱਚ ਇੱਕ ਬਿਆਨ ਨਹੀਂ ਦੇ ਸਕਦੇ, ਤਾਂ ਮਜ਼ਦੂਰ ਦੇ ਇਹ ਲੱਗਦੇ ਕੀ ਨੇ? ਇਹ ਗੱਲ ਮੈਂ ਤਾਂ ਕੀਤੀ ਹੈ। ਤੇ ਥੋੜ੍ਹੀ ਜਿਹੀ ਗੱਲ ਹੋਰ ਸੁਣਿਓ। ਸੈਂਟਰ ਸਰਕਾਰ ਵੱਲੋਂ, ਯਾਨੀ ਕਿ ਭਾਰਤ ਸਰਕਾਰ ਵੱਲੋਂ ਕਿਸੇ ਲੀਡਰ ਦਾ, ਐਮਪੀ ਹੋਵੇ, ਮੰਤਰੀ ਹੋਵੇ ਜਾਂ ਮੋਦੀ ਸਾਹਿਬ ਹੋਣ, ਗ੍ਰਹਿ ਮੰਤਰੀ ਹੋਣ, ਦਿਲਜੀਤ ਦੋਸਾਂਝ ਦੇ ਵਿਰੋਧ ਵਿੱਚ ਕੋਈ ਸਟੇਟਮੈਂਟ ਨਹੀਂ ਆਈ। ਔਰ ਕਿਸੇ ਸੂਬਾ ਸਰਕਾਰ ਵੱਲੋਂ, ਭਾਵੇਂ ਪੰਜਾਬ ਦੀ ਸਰਕਾਰ ਹੋਵੇ, ਭਾਵੇਂ ਹਰਿਆਣੇ ਦੀ ਹੋਵੇ, ਕਿਸੇ ਵੀ ਸਰਕਾਰ ਵੱਲੋਂ ਉਹਦੇ ਖਿਲਾਫ ਸਟੇਟਮੈਂਟ ਨਹੀਂ ਆਈ। ਤੇ ਜਿਨ੍ਹਾਂ ਲੋਕਾਂ ਨੇ ਇਹ ਪ੍ਰੋਪੇਗੈਂਡਾ ਸ਼ੁਰੂ ਕੀਤਾ ਸੀ, ਤੇ ਉਹ ਲੋਕ ਕੌਣ ਨੇ? ਉਹ ਕਦੇ ਦੇਸ਼ ਭਗਤ ਬਣ ਜਾਂਦੇ ਆ, ਕਦੇ ਦੇਸ਼ ਵਿਰੋਧੀ ਹੋ ਜਾਂਦੇ ਆ। ਕੋਈ ਕਿਸੇ ਪਾਰਟੀ ਦਾ ਹੁੰਦਾ, ਕੋਈ ਕਿਸੇ ਪਾਰਟੀ ਦਾ ਹੁੰਦਾ। ਇੱਥੇ ਮੈਂ ਇੱਕ ਹੋਰ ਗੱਲ ਕਹਿਣੀ ਆ, ਜਿਹੜੀ ਐਕਟਰਸ ਕਰਕੇ ਵਿਰੋਧ ਕੀਤਾ ਜਾਂਦਾ ਸੀ, ਯਾਨੀ ਕਿ ਵਿਰੋਧ ਹੋਇਆ ਸੀ Sardar ji 3 ਫਿਲਮ ਦਾ, ਉਹ ਪਾਕਿਸਤਾਨ ਦੀ ਐਕਟਰਸ ਹੈਗੀ ਆ, ਉਹਦਾ ਕਰਕੇ ਵਿਰੋਧ ਹੋਇਆ ਸੀ। ਜਦੋਂ ਵਿਰੋਧ ਹੋਇਆ, ਪਾਕਿਸਤਾਨ ਦੇ ਲੋਕਾਂ ਨੇ ਆਪਣੇ ਦੇਸ਼ ਦੀ, ਮੁਲਕ ਦੀ ਕੁੜੀ ਦੇ ਖਾਤਰ ਸਟੈਂਡ ਲਿਆ ਤੇ ਪਾਕਿਸਤਾਨ ਦੇ ਵਿੱਚ ਫਿਲਮ ਨੂੰ Sardar ji 3 ਨੂੰ ਵੱਧ ਤੋਂ ਵੱਧ ਦੇਖਿਆ ਗਿਆ, ਰਿਕਾਰਡ ਤੋੜ ਦਿੱਤਾ। ਮੈਂ ਇੱਥੇ ਨਾਲ ਇੱਕ ਹੋਰ ਗੱਲ ਕਰਨੀ ਹੈ। ਜਦੋਂ ਕੋਈ ਦੇਸ਼ ਵਿਰੋਧੀ ਗੱਲ ਕਰਦਾ, ਦੇਸ਼ ਨੂੰ ਤੋੜਨ ਦੀ ਗੱਲ ਕਰਦਾ, ਤੁਸੀਂ ਉਦੋਂ ਆਪਣੇ ਮੁਲਕ ਦੀ ਗੱਲ ਕਰੋ। ਪਾਕਿਸਤਾਨ ਨੂੰ ਹੱਕ ਹੈ ਉਹ ਆਪਣੇ ਮੁਲਕ ਦੀ ਗੱਲ ਕਰੇ, ਪਰ ਜਦੋਂ ਇਹ ਕਲਾਕਾਰਾਂ ਦੀ ਗੱਲ ਆਉਂਦੀ ਹੈ, ਕਿਸੇ ਐਕਟਰਸ ਦੀ ਗੱਲ ਆਉਂਦੀ ਹੈ, ਕਿਸੇ ਖਿਡਾਰੀ ਦੀ ਗੱਲ ਆਉਂਦੀ ਹੈ, ਇਹ ਸਾਰੇ ਮੁਲਕਾਂ ਦੇ, ਸਾਰੀ ਦੁਨੀਆ ਦੇ ਸਾਂਝੇ ਹੁੰਦੇ ਆ। ਉਦੋਂ ਤੁਸੀਂ ਇੰਨੀ ਈਰਖਾ ਨਾ ਕਰਿਆ ਕਰੋ। ਪਾਕਿਸਤਾਨ ਦੇ ਵੱਡੇ ਵੱਡੇ ਗੈਂਗਸਟਰਾਂ ਦਾ ਜਾਂ ਆਰਮੀ ਦਾ ਮੈਂ ਬਹੁਤ ਵਿਰੋਧ ਕੀਤਾ ਹੈ, ਉਹ ਕਰਦੇ ਵੀ ਰਵਾਂਗੇ ਅਸੀਂ। ਅਸੀਂ ਆਪਣੇ ਦੇਸ਼ ਦੇ ਵਸਿੰਦੇ ਹਾਂ, ਅਸੀਂ ਆਪਣੇ ਦੇਸ਼ ਦੀ ਗੱਲ ਕਰਨੀ ਹੈ। ਹਰੇਕ ਬੰਦਾ ਕਰਦਾ ਹੈ, ਆਪਣੇ ਮੁਲਕ ਦੀ ਹਰੇਕ ਬੰਦਾ ਸਿਫਤ ਕਰਦਾ, ਉਹ ਕਰਨੀ ਚਾਹੀਦੀ ਹੈ। ਪਰ ਜਦੋਂ ਇਹੋ ਜਿਹੇ ਮੁੱਦੇ ਹੁੰਦੇ ਨੇ ਨਾ, ਇਹਨਾਂ ਮੁੱਦਿਆਂ ਤੇ ਐਵੇਂ ਨਾ ਫਜ਼ੂਲ ਬੋਲਿਆ ਕਰੋ, ਇਹਨਾਂ ਗੱਲਾਂ ਵਿੱਚ ਕੋਈ ਤੰਤ ਨਹੀਂ ਰਹਿੰਦਾ। ਤੇ ਨਾਲ ਹੀ ਗੱਲ ਇੱਕ ਹੋਰ ਨੋਟ ਕਰਾ ਦਿਆਂ, Border 2 ਦੇ ਵਿੱਚ ਦਿਲਜੀਤ ਦੋਸਾਂਝ ਨੇ ਕੰਮ ਕਰਨਾ, ਉਹ ਕੰਮ ਕਰਦਾ ਰਹੂਗਾ। ਉਹਨੇ ਇੱਕ ਸ਼ਾਰਟ ਪਾ ਕੇ ਸ਼ਾਇਦ ਤੇ ਉਹਨਾਂ ਲੋਕਾਂ ਨੂੰ ਥੋੜ੍ਹੀ ਜਿਹੀ ਅਕਲ ਵੀ ਦਿੱਤੀ ਹੈ। ਵਿਰੋਧ ਹੋਇਆ ਸੀ ਕਿ ਹੁਣ ਉਹਦੀ ਥਾਂ ਤੇ ਕਿਸੇ ਹੋਰ ਨੂੰ ਲੈ ਲੈਣਗੇ, ਨਹੀਂ, ਕਿਉਂਕਿ ਜਿਨ੍ਹਾਂ ਦਾ ਪੈਸਾ ਲੱਗਾ ਹੁੰਦਾ ਨਾ, ਉਹਨਾਂ ਨੂੰ ਪਤਾ ਹੁੰਦਾ ਵੀ ਇਸ ਬੰਦੇ ਦਾ ਕਿਰਦਾਰ ਕੀ ਹੈ ਔਰ ਇਹਦੇ ਕਰਕੇ ਮੇਰੀ ਫਿਲਮ ਚੱਲਣੀ ਹੈ ਜਾਂ ਨਹੀਂ ਚੱਲਣੀ, ਇਹ ਪ੍ਰੋਡਿਊਸਰ ਨੂੰ ਅੰਦਾਜ਼ਾ ਹੁੰਦਾ ਹੈ। ਤੇ ਅਸੀਂ ਐਵੇਂ ਜਿਹੜਾ ਬੰਦਾ ਆਪਣੇ ਘਰ ਤੋਂ 4 ਕਿਲੋਮੀਟਰ ਦੂਰ ਨਹੀਂ ਕਿਤੇ ਗਿਆ ਹੁੰਦਾ ਤੇ ਜਿਹਨੂੰ ਪੰਜਾਬ ਦੇ ਜ਼ਿਲ੍ਹਿਆਂ ਬਾਰੇ ਨਹੀਂ ਪਤਾ ਹੁੰਦਾ, ਤਹਿਸੀਲ ਬਾਰੇ ਨਹੀਂ ਪਤਾ ਹੁੰਦਾ, ਤੇ ਉਹ ਬੰਦਾ ਮੱਤਾਂ ਦਿੰਦਾ ਹੁੰਦਾ। ਮੈਂ ਕਹਿੰਦਾ ਠੀਕ ਹੈ, ਤੁਹਾਡੇ ਆਪੋ ਆਪਣੇ ਮਨਪਸੰਦੀ ਦੇ ਸਿੰਗਰ, ਐਕਟਰ, ਐਕਟਰਸ ਹੋ ਸਕਦੇ ਆ, ਪਰ ਵਿਰੋਧਤਾ ਦਾ ਵੀ ਇੱਕ ਦਾਇਰਾ ਹੁੰਦਾ, ਇੱਕ ਸੀਮਾ ਹੁੰਦੀ ਹੈ। ਹੁਣ ਜਿਨ੍ਹਾਂ ਨੇ ਦੇਸ਼ ਧਰੋਹੀ ਕਿਹਾ ਸੀ, ਗਦਾਰ ਕਿਹਾ ਸੀ, ਉਹਨਾਂ ਨੂੰ ਸਵਾਲ ਪੁੱਛੇ ਜਾਣਗੇ। ਮੀਕਾ ਸਿੰਘ ਹੋ ਗਿਆ, ਗੁਰੂ ਰੰਧਾਵਾ ਹੋ ਗਿਆ। ਮਤਲਬ ਕੀ ਹੈ ਵੀ ਜਦੋਂ ਕੋਈ ਬੰਦਾ ਸਟਾਰ ਹੁੰਦਾ ਨਾ, ਉਹਦੀ ਗੱਲਬਾਤ ਕਰਕੇ ਆਪਣੇ ਆਪ ਨੂੰ ਮਸ਼ਹੂਰ ਬੰਦਾ ਕਰਨ ਦੀ ਕੋਸ਼ਿਸ਼ ਕਰਦਾ ਹੈ। ਮੈਂ ਫੇਰ ਬੇਨਤੀ ਕਰ ਦਿੰਦਾ, ਜਿੱਥੋਂ ਤੱਕ ਬੰਦਾ ਸਹੀ ਹੁੰਦਾ ਹੈ ਨਾ, ਉਹਦੀ ਕਦਰ ਕੀਮਤ ਹੋਣੀ ਚਾਹੀਦੀ ਹੈ। ਜਿੱਥੇ ਬੰਦਾ ਗਲਤ ਹੁੰਦਾ, ਤੁਸੀਂ ਉਹਨੂੰ ਗਲਤ ਕਹਿ ਦਿਓ, ਕੋਈ ਡਰ ਨਹੀਂ। ਮੇਰੀ ਫਿਤਰਤ ਹੈ, ਮੈਂ ਕਿਸੇ ਦੀ ਗੱਲ ਬਹੁਤ ਘੱਟ ਕਰਦਾ, ਮੈਂ ਆਪਣੀ ਗੱਲ ਕਰਦਾ। ਜਿੱਥੇ ਮੈਨੂੰ ਬੰਦਾ ਗਲਤ ਲੱਗਦਾ, ਮੈਂ ਸ਼ਰੇਆਮ ਕਹਿਣਾ ਵੀ ਬੰਦਾ ਗਲਤ ਹੈ। ਕਈ ਥਾਵਾਂ ਤੇ Diljit Dosanjh ਦੇ ਗਾਣੇ ਇਹੋ ਜਿਹੇ ਸੀ ਜਿਹੜੇ ਮੈਂ ਉਹ ਲਾਈਕ ਨਹੀਂ ਕੀਤੇ, ਉੱਥੇ ਮੈਂ ਉਹਨੂੰ 100% ਰੋਂਗ ਕਿਹਾ, ਉੱਥੇ ਉਹ ਗਲਤ ਹੀ ਰਹੂਗਾ। ਪਰ ਜਿੱਥੇ ਗਲਤੀ ਹੁੰਦੀ ਨਹੀਂ ਬੰਦੇ ਦੀ, ਤੁਸੀਂ ਉੱਥੇ ਕਿਉਂ ਗਲਤ ਕਹਿੰਦੇ ਹੋ? ਥੋੜ੍ਹਾ ਬਹੁਤਾ ਸੋਚ ਲਿਆ ਕਰੋ। ਤੇ ਮੈਂ ਸਭ ਤੋਂ ਵੱਡੀ ਗੱਲ ਇਹ ਵੀਡੀਓ ਵਿੱਚ ਇਹ ਕਹੀ ਹੈ ਵੀ ਜਿਹੜੀਆਂ ਕਿਸਾਨ ਜਥੇਬੰਦੀਆਂ ਨੂੰ Diljit Dosanjh ਨੇ 2 ਕਰੋੜ ਰੁਪਈਆ ਫੰਡ ਦਿੱਤਾ ਸੀ, ਇੱਕ ਕਿਸਾਨ ਹੋਣ ਦੇ ਨਾਤੇ, ਪੰਜਾਬੀ ਹੋਣ ਦੇ ਨਾਤੇ, ਸਿੱਖ ਹੋਣ ਦੇ ਨਾਤੇ, ਉਹਨਾਂ ਕਿਸਾਨ ਜਥੇਬੰਦੀਆਂ ਨੇ ਇੱਕ ਵੀ ਸਟੇਟਮੈਂਟ Diljit Dosanjh ਦੇ ਹੱਕ ਵਿੱਚ ਨਹੀਂ ਦਿੱਤੀ। ਇਹ ਬਹੁਤ ਸ਼ਰਮਨਾਕ ਹੈ। ਜਿਹੜੇ ਬੰਦੇ ਕਹਿੰਦੇ ਅਸੀਂ ਪੰਜਾਬ ਦੀ ਨੌਜਵਾਨੀ ਨੂੰ, ਅਸੀਂ ਨਸਲਾਂ ਤੇ ਫਸਲਾਂ ਨੂੰ ਬਚਾਉਣਾ ਹੈ, ਤੇ ਜੇ ਉਹ ਬੰਦੇ ਜਿਹਤੋਂ 2 ਕਰੋੜ ਲੈਂਦੇ ਆ ਉਹਦੇ ਹੱਕ ਵਿੱਚ ਨਹੀਂ ਬੋਲ ਸਕੇ, ਤਾਂ ਫਿਰ ਮਜ਼ਦੂਰ ਦੇ ਹੱਕ ਵਿੱਚ ਉਹ ਕਿੱਦਾਂ ਬੋਲਣਗੇ? ਆਮ ਕਿਸਾਨ ਦੀ ਉਹ ਕੀ ਗੱਲ ਕਰਨਗੇ? ਇਹ ਲਾਹਨਤ ਹੈ ਉਹਨਾਂ ਕਿਸਾਨ ਜਥੇਬੰਦੀਆਂ ਨੂੰ ਜਿਨ੍ਹਾਂ ਨੇ ਦਲਜੀਤ ਦੇ ਹੱਕ ਵਿੱਚ ਇੱਕ ਵੀ ਗੱਲ, ਯਾਨੀ ਕਿ ਸਟੇਟਮੈਂਟ ਨਹੀਂ ਦਿੱਤੀ। ਇਹ ਬੇਨਤੀ ਪ੍ਰਵਾਨ ਕਰਿਓ। ਔਰ ਜਿੰਨੇ ਵੀ ਫਿਲਮਾਂ ਦੇਖਣ ਵਾਲੇ ਨੇ, ਗਾਣੇ ਸੁਣਨ ਵਾਲੇ ਨੇ, ਤੁਹਾਡੀ ਆਪਣੀ ਮਨਪਸੰਦੀ ਦਾ ਕੋਈ ਸਿੰਗਰ ਹੋ ਸਕਦਾ, ਕੋਈ ਐਕਟਰ ਹੋ ਸਕਦਾ, ਕੋਈ ਐਕਟਰਸ ਹੋ ਸਕਦੀ ਹੈ, ਪਰ ਧਿਆਨ ਰੱਖਿਆ ਕਰੋ, ਵਿਰੋਧ ਦੀ ਇੱਕ ਸੀਮਾ ਹੁੰਦੀ ਹੈ, ਦਾਇਰੇ ਦੇ ਵਿੱਚ ਰਹਿ ਕੇ ਕਰਿਆ ਕਰੋ। ਐਵੇਂ ਨਾ ਜਬੜੀਆਂ ਮਾਰ ਕੇ ਆਪਣੀ ਅਕਲ ਦਾ ਜਨਾਜ਼ਾ ਕੱਢਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।